ਤੁਸੀਂ ਕਹੇ ਕਿਦੋਂ ਆਹੀ ਅੱਠਵੇਂ ਮਹੀਨੇ ਆਇਆ ਅੱਠਵੇਂ ਮਹੀਨੇ ਅਗਸਤ ਦੇ ਵਿੱਚ ਹਾਂਜੀ ਇੱਥੋਂ ਕਰ ਦੇ ਦੇਖ ਤੇ ਗਏ ਇੱਥੋਂ ਦਬਾਈ ਗਿਆ ਅੱਛਾ ਦਬਾਈ ਤੋਂ ਇਹ ਕਹਿੰਦਾ ਸੀ ਮੈਂ ਬਰਾਜ ਦੀ ਹਾਂ ਤੇਰਾ ਉੱਥੋਂ ਵੀਜ਼ਾ ਕਰਾਉਂਗਾ ਇੱਕ ਨੰਬਰ 'ਚ ਮੈਨੂੰ ਕਹੇ ਕਿ ਮੈਂ ਜਾਣਾ ਇੱਕ ਨੰਬਰ 'ਚ ਮੈਨੂੰ ਕਿਤੇ ਗਲਤ ਨਾ ਕਰੀਂ ਕਿਉਂਕਿ ਮੈਂ ਉੱਥੋਂ ਫਿੰਗਰ ਕਰਾਉਂਗਾ ਉੱਥੇ ਫਿੰਗਰ ਆਸਾਨੀ ਨਾ ਹੁੰਦੇ ਆ ਹਾਂ ਤੇ ਉੱਥੇ ਜਾ ਕੇ ਪਰ ਇੱਕ ਦੋ ਮਹੀਨੇ ਮੈਨੂੰ ਭਾਇਆ ਨਾ ਬਰਾਜ ਜੀ ਆਬਰਾਜੀ ਅੱਛਾ ਤੇਰੇ ਨਾਲ ਝੂਠ ਹੀ ਮਾਰ ਕੇ ਖੜਿਆ ਹੈ ਤੇਰੇ ਨਾਲ ਮੈਨੂੰ ਸਾਊਥ ਅਮਰੀਕਾ ਦੀ ਜਿੰਨੀਆਂ ਕੰਟਰੀਆਂ ਆਖ ਨਾ ਉਧਰ ਦੀ ਪਾਤਾ ਬਕਸਾਂ ਦਾ ਦੱਸੋ ਨਾਮਾ ਸਾਰੇ ਕੱਢ ਦੇ ਅੱਛਾ ਤੇ ਬਨਾਮਾ ਤੋਗੇ ਹਾਂ ਬਨਾਮਾ ਨਹੀਂ ਕੱਢਿਆ ਜਿੰਨੀਆਂ ਸਾਊਥ ਅਮਰੀਕਾ ਦੀਆਂ ਕੰਟਰੀਆਂ ਚੋਥੀ ਹਾਂ ਤੇ ਮੈਰਕਾ ਕਦਾਂ ਤੂੰ ਅਮਰੀਕਾ ਕੇ ਮੈਕੀਕੋ ਮੈਕੀਕੋ ਸਿਟੀ ਤੋਂ ਕੰਗਰ ਇਧਰ ਗਏ ਤੀਜਵਾਨਾ ਬਾਰਡਰ ਹਾਂ ਤੀਜਵਾਨਾ ਤੋਂ ਬਾਰਡਰ ਤੇ ਐਂਟਰੀ ਅੱਛਾ ਹਾਂ ਉੱਥੇ ਇਹ ਨਹੀਂ ਬਾਹਰ ਖਲੋਤਿਆਂ ਤੇ ਉਹਨਾਂ ਦੇ ਇੱਕ ਹੱਦ ਤੋਂ ਥੋੜਾ ਜਦ ਉਹਦੇ ਆਰਮੀ ਨੂੰ ਕਿਹਾ ਉਹ ਕਹਿੰਦੇ ਕਿ ਵੇਟ ਕਰੋ ਪਾਣੀ ਪੂਣੀ ਪੀਓ ਹਾਂ ਤੇ ਮੈਂ ਉੱਥੇ ਫੋਨ ਕਰਦਾ ਹਾਂ ਹਾਂ ਤੇ ਉਹਨਾਂ ਦੇ ਸੀਨੀਅਰ ਨੇ ਫੋਨ ਕੀਤਾ ਤੇ ਘੰਟੇ ਕੇ ਬਾਅਦ ਗੱਡੀ ਆ ਗਈ ਉਹਨਾਂ ਦੀ ਹਾਂ ਫਿਰ ਉਹ ਆਰਮੀ ਉਹਨਾਂ ਦੀ ਆਈ ਉਹਨਾਂ ਆਦੇ ਕਸ਼ਮੀਰ ਕਢਾ ਗਏ ਆ ਨਾਲੇ ਨੂਲੇ ਕਢਾ ਗਏ ਆ ਸ਼ਰਤਾਂ ਥੱਲੇ ਕਢਾ ਗਏ ਹਾਂ ਮੋਬਾਈਲ ਬੰਦ ਕਰਾ ਕੇ ਸਾਨੂੰ ਗੱਡੀ ਦੇ ਬਾਹਰ ਹੀ ਟਿਕਾਂਗੇ ਅੰਦਰ ਲੈ ਕੇ ਟਿਕਟ ਦੇ ਵਿੱਚ ਅੱਛਾ ਅੱਛਾ ਚੌਕੀ ਚ ਚੌਕੀ ਚ ਅੱਛਾ ਚੌਕੀ ਜੀ ਇਹਨਾਂ ਨੇ ਸਾਨੂੰ 20 ਦਿਨ ਰੱਖਿਆ ਅੱਛਾ ਉੱਥੇ ਇੱਕੋ ਥਾਂ ਤੇ ਹਾਂਜੀ ਇੱਕੋ ਥਾਂ ਤੇ ਤੁਸੀਂ ਕਿੰਨੇ ਜਾਣੇ ਅਸੀਂ ਅੱਜ ਜਿਹੜੇ ਕੱਪੇ ਆ ਨਹੀਂ ਆ ਗਿਆ ਸੱਤ ਜਾਣੇ ਸੱਤ ਜਾਣੇ ਅੱਛਾ ਅਰਸ਼ਦੀਪ ਵੀ ਜਰੇ ਨਾਲ ਸੀ ਉਹ ਮੁੰਡਾ ਉਹ ਅਰਸ਼ਦੀਪ ਵੀ ਅੱਛਾ ਤੁਹਾਡੇ ਨਾਲ ਸੀਗਾ ਹਾਂਜੀ ਅੱਜ ਉਹ ਬੱਚਾ ਅੱਛਾ ਉਹ ਉਥੋਂ ਫਿਰ ਥਾਣੇ ਤੋਂ ਬਾਅਦ ਇਹਨਾਂ ਨੇ ਕਿ ਕਿੰਨੇ ਦਿਨਾਂ ਬਾਅਦ ਨਾ ਇਹਨਾਂ ਨੇ ਆਪਿਆਂ ਨੇ ਕਵੀਆਂ ਦਿਨਾਂ ਬਾਅਦ ਜੰਡੀ ਤੁਹਾਨੂੰ ਇਹੀ ਰਿਲੀਜ਼ ਕਰ ਲੱਗੇ ਆ ਹੂੰ ਪੰਜਾਬੀਆਂ ਦੇ ਨਾਮ ਬੋਲੇ ਸਾਰੇ ਬਲੇ ਪੰਜਾਬੀਆਂ ਫੈਮਿਲੀ ਇੰਡੀਆ ਦੇ ਜਿੰਨੇ ਵੀ ਸਾਰੇ ਇੰਡੀਅਨ ਹੀ ਕੱਢੇ ਹੁੰਦਾ ਅੱਛਾ 104 ਹੂੰ ਤੇ ਹੋਰ ਕੇ ਸਾਨੂੰ ਅੱਗੇ ਦੇ ਕਮਰੇ ਜ ਵੱਡੇ ਹਾਲ ਜੇ ਚੱਲੇ ਗਏ ਉਹਨਾਂ ਸਾਡੀ ਹੱਥ ਖੜੀਆਂ ਲਾ ਦਈਆਂ ਤੇ ਲਾਤੀਆਂ ਹੂੰ ਉਹ ਉਹ ਟੈਂਟਾ ਭਾ ਯਾ ਦੇ ਕਹਿੰਦੇ ਵੀ ਹੁਣ ਬੱਖਾਂ ਚ ਬਹਿ ਜਾ। ਅਈ ਉਹਨਾਂ ਨਾਲ ਸੀਨੀਅਰ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਸਾમી ਇਸ ਬਾਰੇ ਪਤਾ ਨਹੀਂ ਤੁਹਾਨੂੰ ਕਿੱਥੇ ਖੜਦੇ ਆ। ਹੂੰ। ਉਹ ਥੋੜਾ ਘੰਟਾ ਬੱਥਾਂ ਚ ਲੱਗੀਆਂ ਉਹਨਾਂ ਦੀਆਂ। ਬਾਅਦ 에ਰਬੋਸ ਆ ਲੰਨਦਾ ਜਿੱਥੇ ਜਹਾਜ਼ ਆ ਉਹ ਤੇ ਨੇ ਲੈ ਗਏ ਆ। ਉਹ ਤੋਂ ਉਹਨਾਂ ਨੇ ਆਨੂ ਬੇਰੀਆਂ ਲੱਗੀਆਂ ਤੇ ਇਦਾਂ ਹੀ ਵਾਰਤਾ ਸਾਰਿਆਂ ਹੋੜੀ ਹੋਈ ਐ ਐ ਕਰਕੇ ਗਏ ਅੰਦਰ ਵੱਲ। ਹੂੰ। ਨੰਨ ਨੇ ਉਥੇ ਬਾਹਰੇ ਟੈਂਟੇ ਅੰਦਰ ਵੀ ਘੰਟੇ ਜਿਹਾ ਬਣਾਦਾ ਸੀ ਫਿਰ। ਇਹ 15 ਘੰਟੇ ਲਗਾਤਾਰ ਹੀ ਚੱਲੀ ਇਹਨਾਂ ਦਾ ਕੋਈ ਅਮਰੀਕਾ ਦਾ ਹੀ ਉੱਥੇ ਜਿੱਥੇ ਲਾਇਆ ਸੀ ਨਾ ਤੇਲ ਦੂਰ ਪਾਉਣ ਨੂੰ ਹਾਂ 15 ਘੰਟੇ ਚਲਾ ਕੇ ਫਿਰ ਇਹਨਾਂ ਲਗਾਤਾਰ 15 ਘੰਟੇ ਫਿਰ ਫਲੈਟ ਚਲਾਈਏ ਉੱਥੇ ਵੀ ਇਹਨਾਂ ਤੇਲ ਪਾਇਆ ਫਿਰ ਇਹਨਾਂ ਸਾਨੂੰ ਪਤਾ ਇੱਥੇ ਆਣ ਕੇ ਲੱਗਾ ਕਿ ਜਦੋਂ ਅਸੀਂ ਅੰਬਰਸਰ ਆਏ ਜਦੋਂ ਬੱਸਾ ਉੱਥੇ ਹਾਂ ਨੂੰ ਦੱਸਿਆ ਇਹਨਾਂ ਵੀ ਹਾਂ ਇਹਨਾਂ ਇੱਥੇ ਹੀ ਸਾਡੀ ਹੱਥ ਘੜੀਆਂ ਪੰਡੀਆਂ ਤੇ ਅੰਦਰ ਹੀ ਖੋਲਤੀ ਹੈ ਨਾ ਤੁਹਾਡੀ ਹਾਂ ਜਹਾਜ ਦਾ ਅੰਦਰ ਹੀ ਹਾਂ ਜਹਾਜ ਅੰਦਰ ਹੀ ਖੋਲਦੀ ਹੈ ਹਾਂ ਬਾਦ ਦੀ ਬਾਤ ਹੈ ਤੁਹਾਨੂੰ ਉੱਧਾ ਕੱਢਣ ਦੀ ਹਾਂਜੀ ਬਾਹਰ ਹਾਂ ਉੱਧਾ ਲੱਗਿਆ ਹੂੰ ਹਾਂ ਤੇ ਦੱਸਦੇ ਆਂ ਅਸੀਂ ਬੜਾ ਚੰਗਾ ਵਿਹਾਰ ਕੀਤਾ ਵੀ ਰੋਟੀ ਪਾਣੀ ਸਾਨੂੰ ਨਹੀਂ ਵਿਹਾਰ ਚੰਗਾ ਕੀਤਾ ਰੋਟੀ ਪਾਣੀ ਦਿੱਤਾ ਨਹੀਂ ਰੋਟੀ ਪਾਣੀ ਤੇ ਚਲੋ ਉਹਨਾਂ ਨੇ ਕੀ ਦੇਣਾ ਸੀ ਉਹਨਾਂ ਨੇ ਵੀ ਹਾਂ ਇੱਥੇ ਆ ਕੇ ਭਾਈ ਇੱਥੇ ਆ ਕੇ ਕੀਤਾ ਤੁਸੀਂ ਪਾਬੰਦ ਕੀਤਾ ਸੀ ਇਹਨਾਂ ਨੇ ਤਾਂ ਬਹੁਤ ਵਧੀਆ ਇਹ ਤਾਂ ਕੀਤਾ ਇਹ ਪੂਰਾ ਪਾਬੰਦ ਇੱਥੇ ਆ ਕੇ ਰੋਟੀ ਅਸੀਂ ਖਾਧੀ 7 ਮਹੀਨਿਆਂ ਬਾਅਦ ਇੱਕ ਸਾਲ ਆ ਜਿਹੜੀ ਰੋਟੀ ਆਪਣੀ 7 ਮਹੀਨੇ ਬਾਅਦ ਹਾਂਜੀ ਆ ਚੌਲ ਹੀ ਖਾ ਜੀਏ ਹਾਂ ਰੋਟੀ ਵਿਖੇ ਜਾਣਗੇ ਨਸੀਬ ਹੋਈ ਸੀ ਉਹਨੇ ਉਹ ਤੇ ਜਦੋਂ ਪਤਾ ਲੱਗਾ ਸੀ ਉਦੋਂ ਅਸੀਂ ਪ੍ਰਬੰਧ ਕਰਾਤਾ ਸਾਰਾ ਕਿ ਰੋਟੀ ਪਾਣੀ ਦਾ ਸਾਰਾ ਪ੍ਰਬੰਧ ਕਰੋ ਚਾਹ ਪਾਣੀ ਦਾ ਸੀਨੀਅਰ ਸਰ ਉਹਨਾਂ ਨੇ ਪੁੱਛਿਆ ਵੀ ਕੋਈ ਗੱਲ ਨਹੀਂ ਬੇਟਾ ਟੈਨਸ਼ਨ ਨਹੀਂ ਲੈਣੀ ਆਪਣੀ ਕੰਟਰੀ ਜਾ ਕੇ ਉਹਨਾਂ ਪਹਿਲਾਂ ਸਾਨੂੰ ਰੋਟੀ ਖਵਾਈ ਫਿਰ ਉਹਨਾਂ ਠੰਡੇ ਮੰਗਾਏ ਫਿਰ ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ ਕਹਿੰਦਾ ਟੈਨਸ਼ਨ ਨਹੀਂ ਲੈਣੀ ਤੁਹਾਨੂੰ ਘਰੇ ਵੀ ਛੱਡ ਕੇ ਆਵਾਂਗੇ ਜੱਟ ਰੋਟੀ ਪਾਣੀ ਦਿੱਤਾ ਕੁਝ ਨਹੀਂ ਬ੍ਰੈਡ ਜੇ ਦਿੰਦੇ ਸੁੱਕੇ ਜੇ ਤੇ ਇੱਕ ਫਰੂਟੀ ਦਿੰਦੇ ਨਾਲ ਉਵੇਂ ਦਈ ਜਾਂਦੇ ਸੀ ਘੰਟੇ-ਘੰਟੇ ਬਾਅਦ ਜਿਹੜਾ ਕੋਈ ਮੰਗਦਾ ਸੀ ਨਾ ਮਤਲਬ ਕਿ ਗਲਤ ਨਹੀਂ ਕਹਿਣਾ ਬੋਲਦੇ ਸੀ ਸਹੀ ਉਹਨਾਂ ਉਹ ਵੀ ਆ ਚੰਗੇ ਵਿਆਹ ਕੀਤਾ ਨਾ ਕੁਝ ਸੀਟਾ-ਸੂਟਾਂ ਹੁੰਦੀਆਂ ਨਹੀਂ ਉਹ ਫੱਟੇ ਜਿਹੇ ਹੁੰਦੇ ਉਹ ਜਹਾਜ ਦੇ ਆਹ ਸੀਟਾਂ ਜੀ ਸੀਟਾਂ ਜੋ ਉਹ ਦੁੱਝੀਆਂ ਹੀ ਹੱਦ ਇਦਾਂ ਲੰਬੇ ਰੋਖੇ ਹੁੰਦੇ ਆਹ ਹਾਲੇ ਲੰਬੇ ਰੋ ਸੀਟਾਂ ਦੇ ਹੂੰ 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 ਸਾਈਡਾਂ ਦੇ ਆਰਮੀਆਂ ਵਾਲੇ ਬੈਣ ਵਾਲੇ ਹੁੰਦੇ ਆ ਆ ਉਹ ਮਾਲ ਕੀ ਜੰਗੀ ਜਾਜਿਤ ਤੇ ਲੰਦੇ ਆ ਮੇਰੇ ਘਰ ਆ ਜੰਗੀ ਜਾ ਆ ਜਾ ਜੰਗੀ ਰਾ ਇਹ ਕਿਨੇ ਏਜੰਟ ਨੇ ਕਿਨੇ ਪੈਸੇ ਲਏ ਤੁਹਾਨੂੰ ਇਹ 60 ਲੱਖ ਲੈ ਗਿਆ ਜੀ 60 ਲੱਖ ਹਾਂ ਜੀ ਹਾਂ 45 ਦੀ ਗੱਲ ਕਰਕੇ 15 ਫਿਰ ਇਹਨੇ ਮੰਗਾਇਆ ਪਰ ਰਾਜੀ ਤੋਂ ਹੁੰਦਾ ਤੇਰਾ ਐਂਸ਼ ਫਲੇਉਂਦੀ ਕਰੇ ਰਾਜੀ ਜਾ ਕੇ ਇਹਨਾਂ ਨੂੰ ਕਲੀਅਰ ਕਰ ਲਿਆ ਹਾਂ ਉਹਨਾਂ ਨੇ ਕਿ ਕਲੀਅਰ ਕਰਵਾ ਦੇ ਭਾਰੀ ਜੰਗ ਨੇ ਤੇ ਸਾਡੇ ਕੋਲੋਂ ਨਾ ਭੈਣ ਹੀ ਮਾਰ ਦਿੱਤੇਗੇ ਉਹ ਡੌਂਕਰਾਂ ਨੇ ਚੋਖ ਲਏ ਬੰਦੇ ਨੇ ਕਿ ਤੁਹਾਡੇ ਬੰਦੇ ਦਾ ਨੁਕਸਾਨ ਹੋ ਜਾਊਗਾ ਮੇਰੇ ਮਤਲਬ 15 ਲੱਖ ਰੁਪਏ ਦੇ ਦੋ ਫਿਰ ਮੈਂ ਆਪਣੀ ਕਿਵੇਂ ਜਾਨੇ ਪਾ ਕਿ ਕਿਦਾਂ ਕਰਦੇ ਕਿ ਮੈਂ ਉਹਨੂੰ ਦੇ ਸਕਦਾ ਹਾਂ ਹੂੰ ਇਹ ਕੋਈ ਹੁਣ ਕੱਲ ਫੋਨ ਆਇਆ ਕਿ ਜੈਂਟ ਦਾ ਇਹ ਕਿੱਥੋਂ ਦਾ ਹੀ ਜੈਂਟ ਮੈਂ ਨਾ ਪਾ ਰਾਂ ਦਾ ਇਹ ਫੋਨ ਫੋਨ ਦੇ ਦੇ ਰਿਹਾ ਹੈ ਅੱਛਾ ਇੱਥੋਂ ਦਾ ਲੋਕ ਨਾ ਬੜਾ ਨਾਲ ਲੋਕੜੀ ਹੈ ਹਾਂ ਕੱਲ ਕੇ ਫੋਨ ਆਇਆ ਨੇ ਕੁੜੀ ਨੇ ਵੀ ਅੱਖਣ ਲੱਗਾ ਵੀ ਚਲੋ ਠੀਕ ਠਾਕ ਕਰ ਲੈਨੇ ਗੱਲ ਕਰ ਲੈਨੇ ਆ ਮੋੜ ਕੇ ਫੋਨ ਆ ਗਿਆ ਉਹਦਾ ਵੀ ਮੈਨੂੰ ਕੀ ਕਰ ਲੋਗੇ ਮੈਂ ਕੁਝ ਨਹੀਂ ਦੇਣਾ ਮੈਂ ਕੋਈ ਮੈਂ ਤਾਂ 5 ਲੱਖ ਰੁਪਏ ਕਿਸੇ ਨਾਲ ਤੁਹਾਨੂੰ ਦੇ ਦੂੰਗਾ ਹੂੰ ਤੇ ਮੇਰੇ ਤਾਂ ਰਕੀ ਗਿਆ ਰਿਆ ਇਹ ਜੇ ਤੁਸੀਂ ਕਹੇ ਮੰਤਰੀ ਦੇ ਸਾਹਮਣੇ ਇਹ ਮੰਤਰੀ ਸਾਹਮਣੇ ਗੱਲ ਕਰੋਗੇ ਜਾ ਕੇ ਵਿਕਾਸ ਦਿਓਗੇ ਪੱਤਰਕਾਰਾਂ ਦੇ ਸਾਹਮਣੇ ਪੁਲਿਸ ਵਾਲਿਆਂ ਨਾਲ ਅੱਗੇ ਕੰਮ ਚੱਲਦਾ ਮਲਾਜਮਾ ਨੂੰ ਮੈਂ ਉਹਨਾਂ ਨੂੰ 5 ਲੱਖ ਦੇ ਦੂੰ ਕਾ ਨੂੰ ਮੈਂ پیسے ਮੋੜਨ ਦੀ ਮੈਨੂੰ ਕੋਈ ਜ਼ਰੂਰਤ ਨਹੀਂ ਹੂੰ ਹਾਂ ਹੁਣ ਕੌਣ ਹੈ ਨਵਾਲਾ ਇਹ ਨਵਾਲਾ ਕੋਲੀ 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 ਦਾ ਹਾਂ ਕੋਲੀਆ ਕੋੜਰੀ ਦਾ ਕੋਟਲੀ ਹਾਂ ਆ ਪਿੰਡ ਕੋਲੀ ਨਵਾਲਾ ਦੇਖ ਲਿਓ ਮੈਂ ਅੱਛਾ ਹਾਂ ਸਤਿਨਾਮ ਸਤ ਇਹ ਬੰਦਾ ਮੁੰਡਾ ਮੁੰਡਾ ਵੀ ਹੈ ਦਾ ਹਾਂਜੀ ਪਹਿਲੇ ਵੀ ਹੈ ਹਮ ਅੱਜ ਆਰ ਜਿੱਦ ਦਾ ਗਿਆ ਮੈਨੂੰ ਫਸਾਜ ਕਰਿਆ ਹਮ ਇਹਨੇ 4-5 ਮਹੀਨੇ ਉਹ ਫਸਾਜ ਕਰਿਆ ਉਹਦੇ ਵਿੱਚ ਮਤਲਬ ਕਿ ਆਪਾਂ ਜਿਹੜਾ ਕਰਵਾਸ ਕਰਾ ਦਾਂਗੇ ਹਮ ਇੱਥੇ ਬੱਸ ਚਲਾਉਂਦੇ ਟ੍ਰੈਵਲ ਕਰਦੇ ਇੱਕ ਨੰਬਰ ਦੇ ਵਿੱਚ ਪਾਏ ਫਲੇਅਰ ਦੇ ਕਰਾਵਾਂਗੇ ਮੈਂ ਇੱਥੇ ਇਹਨੂੰ ਕਹਿੰਦੇ ਰਿਹਾ ਕਿ ਮੈਂ ਜਾਣਾ ਇੱਕ ਜੀ ਪੈਸੇ ਮੈਂ ਕੋਈ ਗੱਲ ਨਹੀਂ ਫਾਲਤੂ ਲੱਲੀ ਹਮ ਮੈਂ ਬਦਲ ਮੈਂ ਮੁਰਦ ਨਿਕ ਬੇਨਤੀ ਹੈ ਜੀ ਡਰਾਈਵਰ ਹੈ ਤਾਂ ਸਾਂਸ ਹੈਗਾ ਤੇ ਤੇਰਕਾਰੀ ਨਾ ਕੋਈ ਕੋਈ ਨਾ ਕੋਈ ਟਿਕਾਣ ਕੋਈ ਉਹ ਤਾਂ ਬਰਾਬ ਯਾਰ ਜੇ ਕਿੱਥੇ ਇਹਨਾਂ ਦੇ ਚਾਂਸੇ ਚ ਫਸ ਗਏ ਤੁਸੀਂ ਉਹਨਾਂ ਦੇ ਐਸ ਵੇਲੇ ਉਜੜਿਆ ਨਾਲ ਸਾਹੀ ਇਹ ਬਸ ਚ ਲਾਈ ਦੀ ਇਦਾਂ ਹੀ ਮੈਂ ਫਸ ਗਿਆ ਜੇ ਕਿਹੜੀ ਬਸ ਘਿਰ ਚੋਂਦੇ ਇੱਥੇ ਮਿੰਨੀ ਚਲੋ ਮਿੰਨੀ ਚੋਂਦਾ ਹਾਂ ਹਾਂ ਹੂੰ ਜਿੰਦ ਜਨਤਾ ਦੇ ਟਟਾਵੇ ਤੇ ਮੈਂ ਜਾਣਦੀ ਇਹਨਾਂ ਨੇ ਕਦੇ ਨਹੀਂ ਚੁੱਕਿਆ ਕਿ ਉਹ 20 ਦਿਨ ਕੰਨਿਆ ਤੇ ਕੋਈ ਗੱਲ ਨਹੀਂ ਜੇ ਪਾ ਕੇ ਚੁੱਕੇ ਵਿਆਹ ਦੀ ਐ ਇੱਕ ਦੋ ਸਾਲ ਦੇ ਵਿੱਚ ਲਾ ਕੇ ਅੱਗੇ ਆਪਣਾ ਵਧੀਆ ਕੁਪਤਾ ਕਰਨਾ ਹੁੰਦਾ ਹੂੰ ਪਰ ਜਨਤਾ ਨੇ ਆਪਣੇ ਨਾਲ ਤੋਂ ਵਧੀਆ ਬਣਾਉਣ ਦੇ ਤੇ ਗੱਡੀਆਂ ਹੂੰ ਮਦਰ ਨਹੀਂ ਸਰਕਾਰ ਨੇ ਤੇ ਜਿਹੜਾ ਕੀਤਾ ਬਹੁਤ ਧੱਕਾ ਕੀਤਾ ਸਾਰਿਆਂ ਨਾਲ ਕੀਤਾ ਪਰ ਜਨਤਾ ਨਹੀਂ ਨਹੀਂ ਅਸੀਂ ਤਾਂ ਦੇਖੋ ਬਾਰ-ਬਾਰ ਲੋਕਾਂ ਨੂੰ ਕਹਿੰਦੇ ਆ ਕਿ ਗੈਰਕੂਮੀ ਧੰਗਾ ਦਾ ਨਾ ਜਾਓ ਯਾਰ ਨਾ ਜਾਓ ਪਰ ਆਖੇ ਨਹੀਂ ਨਾ ਲੱਗਦਾ ਕੋਈ ਵਾਹ ਫਿਰ ਆ ਵੇਖੋ ਤੋਂ ਆਂਡ ਗਵਾਂੜੀ ਫਸ ਜਾਂਦੇ ਆਪਾਂ ਇਹ ਗੜਾ ਬੰਬੇ ਦਾ ਹੀਗਾ ਕੋਈ ਹੋਰ ਸੀਗਾ ਸਮਝ ਗਦੀਗਾ ਸੱਚੀ ਗੱਲ ਹੈ ਸਰ ਸੱਚੀ ਗੱਲ ਦੀ ਸੱਚੀ ਆ ਹੂੰ ਤੇ ਨਾਲ ਇਹਦੇ ਬੰਦੇ ਆਏ ਨਾਲ ਅੰਦਰ ਜੀ ਕੋਈ ਨਾਲ ਇਹ ਡਿਟੂ ਵਗੈਰਾ ਹੈਗਾ ਹਾਂਜੀ ਹਾਂਜੀ ਇਹਦੇ ਬਣ ਲਿਖੋ ਲੈ ਲੈ ਮੈਂ ਪੀ ਮੈਂ ਪਾਣੀ ਪੀ ਲਵਾਂ ਬਸ ਇਹ ਪਾਣੀ ਦਿਓ ਇਹ ਪਾਣੀ ਦਿਓ ਅਬ ਵੀਰੇ ਚੁੱਕ ਦੇ ਕੋ ਚਾ ਕੇ ਉੱਠੇ ਚੁੱਕ ਲੈਗਾ ਸਿਆਦੋ ਪਾਈ ਘੁਰਤਾਲੋ ਨਾ ਨਾ ਬੰਦੀ ਬੰਦੀ ਉਹ ਦੋ ਸਮਾਂ ਖੰਦੋ